ਲੁਧਿਆਣਾ ਜਿਮਨੀ ਚੋਣ, ਅੱਜ ਵੋਟਾਂ ਪੈਣ ਦਾ ਕੰਮ ਨਿਬੜ ਗਿਆ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਲੁਧਿਆਣਾ ਦੇ ਵਿੱਚ ਲੁਧਿਆਣਾ ਪੱਛਮੀ ਸੀਟ ਦੇ ਲਈ ਇਸ ਜਿਮਨੀ ਚੋਣ ਦੇ ਲਈ ਵੋਟਾਂ ਪਈਆਂ। ਉਡਾਨ ਭਰਨ ਤੋਂ ਤੁਰੰਤ ਬਾਅਦ ਏਅਰ ਇੰਡੀਆ ਦੇ ਉਸ ਜਹਾਜ਼ ਨੇ, ਜਿਹਨੇ ਗੁਜਰਾਤ ਦੇ ਅਹਿਮਦਾਬਾਦ ਏਅਰਪੋਰਟ ਤੋਂ ਲੰਡਨ ਲਈ ਉਡਾਨ ਭਰੀ ਸੀ, ਉਸ ਜਹਾਜ਼ ਦੇ ਦੋਵੇਂ ਇੰਜਣ ਫੇਲ ਹੋ ਗਏ ਸੀ। ਸੋਨੀਪਤ ਤੋਂ ਇਹ ਰੂਟ ਤੁਹਾਡਾ ਹੋਵੇਗਾ, ਜਦੋਂ ਤੁਸੀਂ ਅੰਡਰਗਰਾਉਂਡ ਸੁਰੰਗ ਰਾਹੀਂ ਜਾਣਾ ਤੇ ਤੁਹਾਨੂੰ ਏਅਰਪੋਰਟ ਤੱਕ ਜਦੋਂ ਲੈ ਕੇ ਜਾਏਗੀ, ਤਾਂ ਸੋਨੀਪਤ ਤੋਂ ਦਿੱਲੀ ਚੋਂ ਹੁੰਦਿਆਂ ਹੋਇਆਂ ਗੁੜਗਾਉਂ ਰੋਡ ਤੇ ਏਅਰਪੋਰਟ ਤੱਕ ਜਾਣ ਤੱਕ ਜਿੰਨਾ ਤੁਹਾਡਾ ਸਮਾਂ ਲੱਗਦਾ ਸੀ, ਉਹ ਚੋਂ ਹੁਣ ਸਵਾ ਘੰਟਾ ਲਗਭਗ ਬਚਣਾ। ਮਾਈਕਰੋ ਪਲਾਸਟਿਕ ਦੇ ਕਣ ਤੁਹਾਡੇ ਅੰਦਰ ਜਾਂਦੇ ਆ। ਇੱਕ ਲੀਟਰ ਬੋਤਲ ਚੋਂ ਪਾਣੀ ਪੀਣ ਨਾਲ ਵਿਅਕਤੀ ਦੇ ਸਰੀਰ ਦੇ ਵਿੱਚ ਸੱਤਰ ਦੇ ਕਰੀਬ ਜਿਹੜੇ ਪਲਾਸਟਿਕ ਦੇ ਮਾਈਕਰੋ ਕਣ ਨੇ ਅੰਦਰ ਚਲੇ ਜਾਂਦੇ ਨੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਲੁਧਿਆਣਾ ਜਿਮਨੀ ਚੋਣ, ਅੱਜ ਵੋਟਾਂ ਪੈਣ ਦਾ ਕੰਮ ਨਿਬੜ ਗਿਆ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਲੁਧਿਆਣਾ ਦੇ ਵਿੱਚ ਲੁਧਿਆਣਾ ਪੱਛਮੀ ਸੀਟ ਦੇ ਲਈ ਇਸ ਜਿਮਨੀ ਚੋਣ ਦੇ ਲਈ ਵੋਟਾਂ ਪਈਆਂ। ਪੌਣੇ ਦੋ ਲੱਖ ਦੇ ਕਰੀਬ ਵੋਟਰ ਨੇ, ਇੱਕ ਲੱਖ ਪਚੱਤਰ ਹਜ਼ਾਰ ਦੇ ਕਰੀਬ, ਤੇ ਜਿਨ੍ਹਾਂ ਦੇ ਲਈ ਇੱਕ ਸੌ ਚੁਰਾਨਵੇਂ ਪੋਲਿੰਗ ਬੂਥ ਬਣਾਏ ਗਏ ਸੀ। ਉਹਨਾਂ ਪੋਲਿੰਗ ਸਟੇਸ਼ਨਾਂ ਦੇ ਉੱਤੇ ਕਰੀਬ ਸੱਤ ਸੌ ਛਿਹੱਤਰ ਮੁਲਾਜ਼ਮ ਤਾਇਨਾਤ ਸੀ, ਜਿਨ੍ਹਾਂ ਨੇ ਇਹ VOTING ਪ੍ਰਕਿਰਿਆ ਨੂੰ ਮੁਕੰਮਲ ਕੀਤਾ। ਸੋ ਇਹਨਾਂ ਪੋਲਿੰਗ ਸਟੇਸ਼ਨਾਂ ਦੀ ਸੁਰੱਖਿਆ ਲਈ, ਉਸ ਖੇਤਰ ਦੀ ਸੁਰੱਖਿਆ ਲਈ ਪੁਲਿਸ ਤੰਤਰ ਤਾਂ ਲੱਗਿਓ ਲੱਗਿਆ ਸੀ, ਪੰਜਾਬ ਪੁਲਿਸ ਤਾਂ ਲੱਗੀ ਸੀ। ਉਹ ਵੱਖਰੀ ਗੱਲ ਹੈ ਕਿ ਉਹ ਸੱਤਾਧਾਰੀ ਧਿਰ ਦੇ ਹੱਕ 'ਚ ਵੱਧ ਭੁਗਤਦੀ ਨਜ਼ਰ ਆਈ, ਪਰ ਉਹਦੇ ਇਲਾਵਾ ਕੇਂਦਰੀ ਸੁਰੱਖਿਆ ਬਲਾਂ ਦੀਆਂ ਵੀ ਪੰਜ ਕੰਪਨੀਆਂ ਤਾਇਨਾਤ ਕੀਤੀਆਂ। ਸੋ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਇੰਜ ਲੜੀ ਗਈ ਜਿਵੇਂ ਜੰਗ ਦਾ ਮੈਦਾਨ ਹੋਵੇ, ਜਿਵੇਂ ਇੱਕ ਆਹਮੋ ਸਾਹਮਣੇ ਦੀ ਜੰਗ ਹੋਵੇ। ਇਸ ਜੰਗ ਦੇ ਵਿੱਚ ਕਈ ਸੈਨਾਪਤੀ ਆਏ, ਕਈ ਹੋਰ ਸੂਬਿਆਂ ਦੇ ਮੁਖੀ ਆਏ, ਬੜਾ ਕੁਛ ਹੋਇਆ। ਜੀ ਹਾਂ, ਤੁਸੀਂ ਝਾਤ ਮਾਰ ਕੇ ਜੇ ਦੇਖੋ ਤਾਂ ਇਸ ਇੱਕ ਸੀਟ ਦੇ ਲਈ ਜਿਹਦੀ ਜਿੱਤ ਹਾਰ ਨਾਲ ਸਰਕਾਰ ਦੇ ਉੱਤੇ ਸਿੱਧਾ ਰੱਤਾ ਵੀ ਕੋਈ ਅਸਰ ਨਹੀਂ ਪੈਣਾ। ਜੇ ਸਰਕਾਰ ਜਿੱਤਦੀ ਹੈ ਤਾਂ ਇਹ ਨਹੀਂ ਗਾ ਕਿ ਸਰਕਾਰ ਬਚ ਜੂਗੀ, ਜੇ ਸਰਕਾਰ ਹਾਰਦੀ ਹੈ ਤਾਂ ਇਹ ਨਹੀਂ ਗਾ ਕਿ ਸਰਕਾਰ ਡਿੱਗ ਜੂਗੀ। ਉਹਦੇ ਬਾਵਜੂਦ ਵੀ ਇਹ ਵੀਹ ਸੌ ਸਤਾਈ ਦੇ ਟਰਾਇਲ ਵਜੋਂ ਇਸ ਨੂੰ ਲੜਿਆ ਜਾ ਰਿਹਾ, ਉਹਦੇ ਸੈਮੀਫਾਈਨਲ ਵਜੋਂ ਲੜਿਆ ਜਾ ਰਿਹਾ ਕਿ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਰਾਹ ਕਹਿੰਦੇ ਇਸੇ ਲੁਧਿਆਣਾ ਪੱਛਮੀ ਚ ਹੋ ਕੇ ਜਾਂਦਾ, ਇਸ ਲਈ ਇਸ ਨੂੰ ਜੰਗ ਵਾਂਗ ਲੜਿਆ ਗਿਆ। ਸੋ ਇਸੇ ਲਈ ਫਿਰ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਮੁੱਖ ਮੰਤਰੀਆਂ ਨੇ ਇੱਥੇ ਜਦੋਜਹਿਦ ਕੀਤੀ। ਚਾਰ ਮੁੱਖ ਮੰਤਰੀ ਚੋਣ ਪ੍ਰਚਾਰ ਲਈ ਆਏ।
ਚਾਰ ਹੀ ਸਾਬਕਾ ਮੁੱਖ ਮੰਤਰੀ ਚੋਣ ਪ੍ਰਚਾਰ ਲਈ ਆਏ ਹੈਂ, ਡਿਪਟੀ ਮੁੱਖ ਮੰਤਰੀ ਵੀ ਆਏ, ਪਾਰਟੀਆਂ ਦੇ ਪ੍ਰਧਾਨ ਵੀ ਆਏ, ਗਿਆਰਾਂ ਬਾਰਾਂ ਮੈਂਬਰ ਪਾਰਲੀਮੈਂਟ ਵੀ ਚੋਣ ਪ੍ਰਚਾਰ ਕਰਕੇ, ਦੋ ਤਿੰਨ ਕੇਂਦਰੀ ਮੰਤਰੀ ਵੀ ਲੱਗੇ ਰਹੇ। ਤੇ ਚਲੋ ਹੁਣ ਤੁਸੀਂ ਗੱਲ ਕਰੀਏ ਜੇ ਆਪਾਂ ਮੁੱਖ ਮੰਤਰੀਆਂ ਦੀ, ਤਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸੋ ਉਸ ਤੋਂ ਬਾਅਦ ਫਿਰ ਹਿਮਾਚਲ ਵਾਲੇ ਮੁੱਖ ਮੰਤਰੀ ਸੁੱਖੂ ਜੀ ਉਹ ਆ ਗਏ, ਫਿਰ ਹਰਿਆਣਾ ਵਾਲੇ ਮੁੱਖ ਮੰਤਰੀ ਸੈਣੀ ਸਾਹਿਬ ਆ ਗਏ, ਫਿਰ ਦਿੱਲੀ ਦੀ ਮੁੱਖ ਮੰਤਰੀ ਬੀਬੀ ਰੇਖਾ ਗੁਪਤਾ। ਸੋ ਚਾਰ ਤਾਂ ਸਿੱਧੇ ਮੁੱਖ ਮੰਤਰੀ ਇਸ ਹਾਜ਼ਰ ਰਹੇ। ਬੇਸ਼ੱਕ ਅਖੀਰਲੇ ਤਿੰਨ ਦਿਨ ਪੰਜਾਬ ਦੇ ਮੁੱਖ ਮੰਤਰੀ ਗਾਇਬ ਰਹੇ। ਅੱਜ ਵੀ ਸਵੇਰੇ ਵੋਟਾਂ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਐਕਸ ਦੇ ਉੱਤੇ ਹੀ ਸੁਨੇਹਾ ਪਾਇਆ ਕਿ ਬਈ ਇਹ ਛੁੱਟੀ ਦਾ ਦਿਨ, ਮਤਲਬ ਛੁੱਟੀ ਨਾ ਸਮਝ ਲਿਓ, ਅੱਜ ਦੇ ਦਿਨ ਵੋਟ ਪਾਉਣ ਜ਼ਰੂਰ ਜਾਇਓ। ਤੇ ਉਮੀਦਵਾਰਾਂ ਦੀਆਂ ਵੋਟਾਂ ਦੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੁੰਦੀਆਂ ਰਹੀਆਂ। ਕਿਤੇ ਸਦਭਾਵਨਾ ਵਾਲੀ ਤਸਵੀਰ ਨਜ਼ਰ ਆਈ, ਕਿਤੇ ਟਕਰਾਅ ਵਾਲੀ ਤਸਵੀਰ ਵੀ ਨਜ਼ਰ ਆਈ, ਕਿਤੇ ਭਾਰਤ ਭੂਸ਼ਣ ਆਸ਼ੂ ਨੂੰ ਬੜੀ ਨਿਮਰਤਾ ਨਾਲ ਮਿਲਦੇ ਐਡਵੋਕੇਟ ਪਰਉਪਕਾਰ ਸਿੰਘ ਨਜ਼ਰ ਆਏ, ਹੈ ਨਾ, ਤੇ ਕਿਤੇ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨਾਲੇ ਆਮ ਆਦਮੀ ਪਾਰਟੀ ਦੇ ਵਰਕਰ ਉਮੀਦਵਾਰ ਬਹਿਸ ਦੇ ਖੈਬਦੇ ਵੀ ਨਜ਼ਰ ਆਏ। ਸੋ ਇਹ ਕਾਫੀ ਕੁਛ ਅੱਜ ਉਹ ਆਹਮੋ ਸਾਹਮਣੇ ਹੁੰਦੇ ਰਹੇ। ਸੋ ਇਹ ਸਭ ਦੇ ਦਰਮਿਆਨ ਜਿਹੜੀ ਆਪਾਂ ਚੋਣ ਪ੍ਰਚਾਰ ਦੇ ਵਿੱਚ ਨਿਭਾਈ ਗਈ ਭੂਮਿਕਾ ਦੀ ਗੱਲ ਕਰ ਰਹੇ ਹਾਂ, ਜਿਵੇਂ ਚਾਰ ਮੁੱਖ ਮੰਤਰੀ ਭਗਵੰਤ ਮਾਨ, ਐ ਸੁੱਖੂ ਹੋਰੀ, ਫਿਰ ਸੈਣੀ ਸਾਹਿਬ, ਫਿਰ ਮੈਡਮ ਗੁਪਤਾ, ਸੋ ਇਹ ਚਾਰਾਂ ਨੇ ਭੂਮਿਕਾ ਨਿਭਾਈ। ਇਸੇ ਤਰ੍ਹਾਂ ਚਾਰ ਸਾਬਕਾ ਮੁੱਖ ਮੰਤਰੀ, ਜਿਨ੍ਹਾਂ 'ਚ ਖਾਸ ਕਰਕੇ ਚਰਨਜੀਤ ਸਿੰਘ ਚੰਨੀ ਪੂਰਾ ਮੋਰਚਾ ਸਾਂਭ ਕੇ ਰੱਖਿਆ ਕਾਂਗਰਸੀ ਉਮੀਦਵਾਰ ਦਾ ਸਿਰੇ ਦਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਮਨੀਸ਼ ਸਿਸੋਦੀਆ ਆਖਰੀ ਦਿਨ ਰੋਡ ਸ਼ੋਅ ਉਹਨਾਂ ਨੇ ਹੀ ਕੱਢਿਆ, ਨਾ kejriwal ਸੀ ਨਾ ਭਗਵੰਤ ਮਾਨ ਸੀ, ਸੋ ਉਹਨਾਂ ਨੇ ਕਮਾਨ ਸੰਭਾਲੀ। ਸੋ ਇਸੇ ਤਰ੍ਹਾਂ ਭੂਪੇਸ਼ ਬਘੇਲ ਖੁਦ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ, ਹੈ ਨਾ, ਤੇ ਫਿਰ ਆਤਸ਼ੀ ਵੀ ਗੇੜਾ ਲਾ ਗਈ ਵਿੱਚ ਨੂੰ, ਦਿੱਲੀ ਵਾਲੀ ਸਾਬਕਾ ਮੁੱਖ ਮੰਤਰੀ। ਸੋ ਚਾਰ ਚਾਰ ਸਾਬਕਾ ਮੁੱਖ ਮੰਤਰੀ। ਫਿਰ ਉਪ ਮੁੱਖ ਮੰਤਰੀਆਂ 'ਚ ਜੇ ਗੱਲ ਕਰੀਏ, ਚਾਹੇ ਸੁਖਜਿੰਦਰ ਰੰਧਾਵਾ ਮਾੜਾ ਜਿਹਾ ਗਿਆ ਇੱਕ ਅੱਧਾ ਦਿਨ, ਚਾਹੇ ਆਸ਼ੂ ਮਿਲੇ ਜਾਂ ਨਾ ਮਿਲੇ, ਪਰ ਲੁਧਿਆਣੇ ਗੇੜੀ ਮਾਰਿਆ ਹੈ, ਸੋ ਸੁਖਜਿੰਦਰ ਰੰਧਾਵਾ ਦਾ ਜ਼ਿਕਰ ਹੈਗਾ। ਫਿਰ ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਹੈਗਾ। ਸੋ ਡਿਪਟੀ ਸੀਐਮ ਵਜੋਂ ਜੇ ਮੈਂ ਗੱਲ ਕਰਾਂ ਤਾਂ ਡਿਪਟੀ ਸੀਐਮ ਵਜੋਂ ਸੁਖਬੀਰ ਸਿੰਘ ਬਾਦਲ, ਮਨੀਸ਼ ਸਿਸੋਦੀਆ ਤੇ ਸੁਖਵਿੰਦਰ ਆਪਣਾ ਰੰਧਾ ਸੁਖਜਿੰਦਰ ਰੰਧਾਵਾ, ਸੋ ਤਿੰਨ ਡਿਪਟੀ ਮੁੱਖ ਮੰਤਰੀਆਂ ਦੇ ਹਵਾਲੇ ਨਾਲ, ਮਤਲਬ ਸਾਬਕਾ ਚਾਰ ਮੁੱਖ ਮੰਤਰੀਆਂ 'ਚ, ਮਾਫ ਕਰਨਾ ਮੈਂ ਸ਼ਾਇਦ ਮਨੀਸ਼ ਸਿਸੋਦੀਆ ਨਾਂ ਲੈ ਗਿਆ, ਉਹ ਸਾਬਕਾ ਮੁੱਖ ਮੰਤਰੀਆਂ 'ਚ ਨਹੀਂ ਆਉਂਦੇ, ਉਪ ਮੁੱਖ ਮੰਤਰੀਆਂ 'ਚ ਆਉਂਦੇ ਨੇ। ਸਾਬਕਾ ਉਪ ਮੁੱਖ ਸਾਬਕਾ ਮੁੱਖ ਮੰਤਰੀਆਂ ਤਾਂ ਚਰਨਜੀਤ ਸਿੰਘ ਚੰਨੀ ਨੇ, ਹੈ ਨਾ। ਇਸੇ ਤਰ੍ਹਾਂ ਫਿਰ ਖੁਦ ਆਪਾਂ ਗੱਲ ਕਰਕੇ ਹਟੇ ਹਾਂ ਬਘੇਲ ਹੋਰਾਂ ਦੀ, ਸੋ ਉਹ ਖੁਦ ਆਉਂਦੇ ਨੇ ਇਹਦੇ ਵਿੱਚ, ਭੂਪੇਸ਼ ਬਘੇਲ ਹੋਰੀ, ਅਰਵਿੰਦ kejriwal ਆਉਂਦੇ ਨੇ ਇਹਦੇ ਵਿੱਚ ਸਾਬਕਾ ਮੁੱਖ ਮੰਤਰੀ 'ਚ, ਤੇ ਫਿਰ ਬੀਬੀ ਆਤਸ਼ੀ ਆਉਂਦੀ ਹੈ। ਸੋ ਚਾਰ ਸਾਬਕਾ। ਹੁਣ ਸੱਟਾ ਬਾਜ਼ਾਰ ਬੇਸ਼ੱਕ ਕਹਿ ਰਿਹਾ ਹੋਵੇ ਕਿ ਭਾਰਤ ਭੂਸ਼ਣ ਆਸ਼ੂ ਤੀਏ ਨੰਬਰ ਤੇ ਆਊਗਾ, ਦੂਏ ਨੰਬਰ ਤੇ bjp ਆਊ, ਪਹਿਲੇ ਨੰਬਰ ਤੇ ਸੱਤਾਧਾਰੀ ਧਿਰ ਆਊ। ਪਰ ਇਹ ਲੁਧਿਆਣੇ ਦੇ ਵੋਟਰਾਂ ਨੇ ਉਮੀਦਵਾਰਾਂ ਦਾ ਭਵਿੱਖ ਈਵੀਐਮ 'ਚ ਕੈਦ ਕਰ ਦਿੱਤਾ ਤੇ ਹੁਣ ਤੇਈ ਤਰੀਕ ਨੂੰ ਪਤਾ ਲੱਗੂਗਾ ਜੀ ਕਿ ਸੱਟਾ ਬਾਜ਼ਾਰ ਸਹੀ ਹੈ ਜਾਂ ਪਾਰਟੀਆਂ ਦੇ ਸਰਵੇ ਸਹੀ ਨੇ ਜਾਂ ਮੀਡੀਆ ਦੇ ਦਾਅਵੇ ਵਾਅਦੇ ਸਹੀ ਨੇ ਜਾਂ ਵੋਟਰਾਂ ਨੇ ਆਪਣੀ ਮਰਜ਼ੀ ਨਾਲ ਫੈਸਲਾ ਕੀਤਾ। ਸੋ ਚਾਰ ਉਮੀਦਵਾਰ ਨੇ ਕੁੱਲ ਮਿਲਾ ਕੇ ਜਿਹੜੇ ਟਕਰਾਅ 'ਚ ਨੇ। ਬੇਸ਼ੱਕ ਚੌਦਾਂ ਕੁੱਲ ਉਮੀਦਵਾਰ ਲੁਧਿਆਣਾ ਪੱਛਮੀ ਤੋਂ ਮੈਦਾਨ 'ਚ ਨਿੱਤਰੇ ਨੇ, ਜਿਨ੍ਹਾਂ 'ਚ ਇੱਕ ਮਾਤਰ ਇੱਕ ਔਰਤ ਹੈ, ਬਾਕੀ ਸਾਰੇ ਤੇਰਾਂ ਮਰਦ ਨੇ। ਸੋ ਇਹਨਾਂ ਚੌਦਾਂ ਉਮੀਦਵਾਰਾਂ 'ਚੋਂ ਚਾਰ ਦੇ ਆਲੇ ਦੁਆਲੇ ਸਾਰੀ ਖੇਡ ਘੁੰਮੀ ਹੈ, ਹਨਾ। ਉਹ ਚਾਹੇ ਭਾਜਪਾ ਦੇ ਉਮੀਦਵਾਰ ਹੋਣ, ਚਾਹੇ akalidal ਦੇ ਉਮੀਦਵਾਰ ਹੋਣ, ਚਾਹੇ congress ਦੇ, ਚਾਹੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ। ਸੋ ਇਹ ਆਹਮੋ ਸਾਹਮਣੇ ਦਾ ਮੁਕਾਬਲਾ ਬਣੇਗਾ ਜਾਂ ਤਿਕੋਣਾ ਮੁਕਾਬਲਾ, ਪਰ ਮੰਨਣ ਵਾਲੇ ਮੰਨਦੇ ਨੇ ਕਿ ਜਿੰਨੇ ਪੱਧਰ ਤੇ ਜਿਸ ਪੱਧਰ ਤੇ ਚੋਣ ਲੜੀ ਗਈ ਹੈ, ਜਿਸ ਤਰ੍ਹਾਂ ਸਮਾਨ ਦੀ ਫੜੋ ਫੜਾਈ, ਵੰਡ ਵੰਡਈਆ, ਟਰੱਕ ਸ਼ਰੱਕ, ਸਾਰਾ ਕੁਝ, ਰਾਸ਼ਨ ਪੱਤਾ, ਪੈਸਾ ਧੇਲਾ, ਸੋ ਉਹਦੇ ਵਿੱਚ ਕਹਿੰਦੇ ਜੀ ਬਹੁਤ ਨੇੜੇ ਰਹਿ ਸਕਦੀ ਹੈ। ਸੋ ਕੋਈ ਗੱਲ ਨਹੀਂ ਜੀ ਨੇੜੇ ਰਹਿੰਦੀ ਹੈ ਜਾਂ ਦੂਰ ਰਹਿੰਦੀ ਹੈ, ਤੇਈ ਤਰੀਕ ਵੀ ਹੁਣ ਦੂਰ ਨਹੀਂ ਹੈ। ਸੋ ਅੱਜ ਲੁਧਿਆਣਾ ਪੱਛਮੀ ਦਾ ਵੋਟਾਂ ਪੈਣ ਦਾ ਕੰਮ ਨਿਬੜ ਗਿਆ। ਹੋ ਸਕਦਾ ਹੁਣ ਸਿਆਸੀ ਧਿਰਾਂ ਨੂੰ, ਸਿਆਸਤਦਾਨਾਂ ਨੂੰ ਸਣੇ ਸੱਤਾਧਾਰੀ ਧਿਰ ਪੰਜਾਬ ਦੀ ਕੋਈ ਯਾਦ ਆ ਜਾਵੇ, ਨਹੀਂ ਤਾਂ ਲੁਧਿਆਣਾ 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 ਹੀ ਸੀ। ਅਹਿਮਦਾਬਾਦ ਜਿਹੜਾ ਜਹਾਜ਼ ਹਾਦਸਾ ਵਾਪਰਿਆ, ਉਸ ਤੋਂ ਬਾਅਦ ਲਗਾਤਾਰ ਏਅਰ ਇੰਡੀਆ ਦੀ ਜਿਹੜੀ ਏਅਰਲਾਈਨ ਹੈ, ਉਸ ਏਅਰਲਾਈਨ ਨੂੰ ਲਗਾਤਾਰ ਆਪਣੀਆਂ ਉਡਾਨਾਂ ਕੈਂਸਲ ਕਰਨੀਆਂ ਪੈ ਰਹੀਆਂ ਔਰ ਵੱਡੀ ਗਿਣਤੀ 'ਚ ਹੁਣ ਤੱਕ ਉਡਾਨਾਂ ਉਹਨਾਂ ਦੀਆਂ ਕੈਂਸਲ ਹੋ ਚੁੱਕੀਆਂ। ਪਰ ਇਹ ਜਾਂਚ ਪ੍ਰਕਿਰਿਆ ਜਿਹੜੀ ਹੁਣ ਚੱਲ ਰਹੀ ਸੀ, ਇਸ ਹਾਦਸੇ ਦਾ ਕਾਰਨ ਲੱਭ ਰਹੀ ਸੀ, ਉਹਦੇ ਵਿੱਚ ਇੱਕ ਵੱਡਾ ਪਹਿਲੂ ਉੱਭਰ ਕੇ ਸਾਹਮਣੇ ਆਇਆ। ਉਹ ਪਹਿਲੂ ਆਇਆ ਕਿ ਉਡਾਨ ਭਰਦੇ ਹੀ ਉਸ ਜਹਾਜ਼ ਦੇ ਦੋਵੇਂ ਇੰਜਣਾਂ ਨੇ ਕੰਮ ਕਰਨਾ ਛੱਡਤਾ ਸੀ। ਉਡਾਨ ਭਰਨ ਤੋਂ ਤੁਰੰਤ ਬਾਅਦ ਏਅਰ ਇੰਡੀਆ ਦੇ ਉਸ ਜਹਾਜ਼ ਨੇ, ਜਿਹਨੇ ਗੁਜਰਾਤ ਦੇ ਅਹਿਮਦਾਬਾਦ ਏਅਰਪੋਰਟ ਤੋਂ ਲੰਡਨ ਲਈ ਉਡਾਨ ਭਰੀ ਸੀ, ਉਸ ਜਹਾਜ਼ ਦੇ ਦੋਵੇਂ ਇੰਜਣ ਫੇਲ ਹੋ ਗਏ ਸੀ। ਬਿਲਕੁਲ ਜੀ, ਕਹਿੰਦੇ ਕ੍ਰੈਸ਼ ਹੋਣ ਤੋਂ ਪਹਿਲਾਂ ਬਕਾਇਦਾ ਤੌਰ ਤੇ ਡ੍ਰੀਮ ਲਾਈਨਰ ਤੇ ਐਮਰਜੈਂਸੀ ਪਾਵਰ ਜਨਰੇਟਰ ਤੇ ਹੋਣ ਦੇ ਸੰਕੇਤ ਮਿਲ ਗਏ ਸੀ। ਅਹਿਮਦਾਬਾਦ ਦੇ ਏਅਰ ਇੰਡੀਆ ਦੀ ਜਿਹੜੀ ਫਲਾਈਟ ਇੱਕ ਸੌ ਇਕਹੱਤਰ ਨੰਬਰ ਹੈ, ਬੋਇੰਗ ਸੱਤ ਸੌ ਸਤਾਸੀ, ਸੋ ਉਸ ਮਾਮਲੇ 'ਚ ਕਹਿੰਦੇ ਕੁਝ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਇਹ ਤੱਥ ਬਿਆਨ ਕਰਦੇ ਆ ਕਿ ਫਲਾਈਟ ਐਮਰਜੈਂਸੀ ਪਾਵਰ ਜਨਰੇਟਰ ਉੱਤੇ ਸੀ ਤੇ ਉਡਾਨ ਭਰਦਿਆਂ ਹੀ ਜਹਾਜ਼ ਦੇ ਦੋਵੇਂ ਇੰਜਨ ਫੇਲ ਹੋ ਗਏ ਸੀ।
ਕਹਿੰਦੇ ਕਿ ਉਸ ਤੋਂ ਬਾਅਦ ਸਤਾਰਾਂ ਸਕਿੰਟ, ਮਤਲਬ ਜਦੋਂ ਜਹਾਜ਼ ਨੇ ਉਡਾਨ ਭਰੀ ਉਹ ਚਾਰ ਸੌ ਫਿੱਟ ਦੀ ਉਚਾਈ ਤੇ ਸੀ, ਜਦੋਂ ਪਾਇਲਟਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਇੰਜਣ ਕੰਮ ਕਰਨਾ ਛੱਡ ਗਏ, ਇੰਜਣ ਕੰਮ ਨਹੀਂ ਕਰ ਰਹੇ, ਦੋ ਇੰਜਣ ਫੇਲ ਹੋ ਗਏ। ਤਦ ਚਾਰ ਸੌ ਫੁੱਟ ਦੀ ਉਚਾਈ ਤੇ ਬੰਦ ਹੋਏ ਦੋਵੇਂ ਇੰਜਣਾਂ ਤੋਂ ਬਾਅਦ ਅਗਲੇ ਸਤਾਰਾਂ ਸਕਿੰਟ ਤੱਕ ਪਾਇਲਟਾਂ ਦੀ ਕੋਸ਼ਿਸ਼ ਹੋਈ ਕਿ ਇਸ ਨੂੰ ਕਿਵੇਂ ਆਪਾਂ ਬਚਾ ਸਕਦੇ ਹਾਂ, ਪਰ ਇੰਨੇ ਨੂੰ ਜਹਾਜ਼ ਕ੍ਰੈਸ਼ ਹੋ ਗਿਆ। ਸੋ ਇਹ ਜਿਹੜੀ ਮੁੱਢਲੀ ਜਾਂਚ ਆ, ਜੇ ਪੂਰਨ ਜਾਂਚ ਬਲੈਕ ਬਾਕਸ ਦੇ ਹਵਾਲੇ ਨਾਲ ਕਾਫੀ ਤੱਥ ਉੱਭਰਨੇ ਆ, ਪਰ ਜਿਹੜੀ ਮੁੱਢਲੀ ਜਾਂਚ ਆ ਉਹਦੇ ਵਿੱਚ ਆ ਰਿਹਾ, ਵਾਲ ਸਟਰੀਟ ਜਰਨਲ ਦੀ ਰਿਪੋਰਟ ਹੈ, ਇਸ ਰਿਪੋਰਟ ਦੇ ਅਨੁਸਾਰ ਪਤਾ ਲਾਇਆ ਜਾ ਰਿਹਾ ਕਿ ਉਡਾਨ ਵੇਲੇ ਜਹਾਜ਼ ਦੇ ਦੋਵੇਂ ਇੰਜਣ ਕਿਸ ਢੰਗ ਨਾਲ ਬੰਦ ਹੋਏ, ਕਿਉਂ ਬੰਦ ਹੋਏ, ਉਹਨਾਂ ਦੇ ਫੇਲ ਹੋਣ ਦਾ ਕਾਰਨ ਕੀ ਹੈ। ਔਰ ਇਹ ਜਾਂਚ ਭਾਰਤੀ ਏਜੰਸੀਆਂ ਨੇ ਜਿਹੜੀਆਂ ਉਹ ਹੈ, ਅਮਰੀਕਾ ਦੀਆਂ ਏਜੰਸੀਆਂ ਉਹ ਹੈ, ਤੇ ਜਿਹੜੀ ਬੋਇੰਗ ਦੇ ਅਧਿਕਾਰੀ ਨੇ ਉਹ ਨੇ, ਉਹਨਾਂ ਦੀ ਮਿਲ ਕੇ ਟੀਮ ਕੰਮ ਕਰ ਰਹੀ ਹੈ ਜਿਹੜੀ ਇਸ ਜਾਂਚ ਪ੍ਰਕਿਰਿਆ 'ਚ ਪਈ ਹੈ ਕਿ ਇਹਦੇ ਕਾਰਨ ਕੀ ਨੇ। ਜਿੱਥੇ ਦੋ ਇੰਜਣ ਬੰਦ ਹੋਣ ਦਾ ਪਹਿਲੂ ਆ ਰਿਹਾ, ਉੱਥੇ ਆ ਜਿਹੜਾ ਜਨਰੇਟਰ ਵਾਲਾ ਪਹਿਲੂ ਆ ਰਿਹਾ ਕਿ ਫਲਾਈਟ ਐਮਰਜੈਂਸੀ ਪਾਵਰ ਜਨਰੇਟਰ ਉੱਤੇ ਚਲੀ ਗਈ ਸੀ। ਸੋ ਇਸ ਨੂੰ ਲੈ ਕੇ ਵੀ ਕਿ ਕੀ ਦੋਵੇਂ ਇੰਜਣਾਂ ਦੇ ਬੰਦ ਹੋਣ ਦੀ ਕੋਈ ਸੂਚਨਾ ਪਹਿਲਾਂ ਮਿਲ ਰਹੀ ਸੀ, ਉਡਾਨ ਭਰਨ ਤੋਂ ਪਹਿਲਾਂ ਕੋਈ ਸੰਕੇਤ ਮਿਲਿਆ ਸੀ, ਕੋਈ ਅਣਦੇਖੀ ਹੋਈ ਹੈ। ਇਹੋ ਨਹੀਂ, ਇਹਦੇ ਨਾਲ ਨਾਲ ਇੱਕ ਹੋਰ ਪਹਿਲੂ ਵੱਡਾ ਉੱਭਰਿਆ, ਉਹ ਇਹ ਵੀ ਉੱਭਰਿਆ ਕਿ ਇਹ ਵੀ ਹੁਣ ਜਾਂਚ ਦਾ ਵਿਸ਼ਾ ਬਣ ਗਿਆ ਕਿ ਕਿਤੇ ਜਹਾਜ਼ ਓਵਰਲੋਡ ਤਾਂ ਨਹੀਂ ਸੀ। ਹੁਣ ਓਵਰਲੋਡਿੰਗ ਵਾਲਾ ਸਵਾਲ ਇਸ ਲਈ ਅਹਿਮ ਹੈ ਕਿ ਜੇ ਉਨੀਆਂ ਹੀ ਸੀਟਾਂ ਨੇ ਔਰ ਓਨਾ ਹੀ ਸਮਾਨ ਹੈ ਜਿੰਨਾ ਉਹ ਲਿਜਾਣ ਦੀ ਸਮਰੱਥਾ ਹੈ, ਫਿਰ ਓਵਰਲੋਡਿੰਗ ਵਾਲਾ ਮਸਲਾ ਕਿੱਥੋਂ ਆਇਆ? ਕੀ ਕੁਝ ਵੱਖਰਾ ਵੀ ਕੁਝ ਹੁੰਦਾ ਕਿ ਕੋਈ ਵਾਧੂ ਸਮਾਨ ਰੱਖ ਲਿਆ ਜਾਂਦਾ ਹੈ, ਬੇਲੋੜਾ ਸਮਾਨ ਰੱਖ ਲਿਆ ਜਾਂਦਾ ਹੈ, ਹੈ ਨਾ, ਕੋਈ ਸ਼ਮਤਾ ਤੋਂ ਜ਼ਿਆਦਾ, ਤਾਕਤ ਤੋਂ ਜ਼ਿਆਦਾ, ਸਮਰੱਥਾ ਤੋਂ ਜ਼ਿਆਦਾ ਕੁਝ ਭਰਤੀ ਕੀਤਾ ਜਾਂਦਾ, ਇਹ ਸਾਰੇ ਸਵਾਲ ਖੜ੍ਹੇ ਹੋ ਗਏ ਨਾਲ। ਸੋ ਜਿੱਥੇ ਇਹ ਪਹਿਲੂ ਉੱਭਰਿਆ, ਉੱਥੇ ਇੱਕ ਹੋਰ ਪਹਿਲੂ ਉੱਭਰਿਆ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਲਗਾਤਾਰ ਫਲਾਈਟ ਕੈਂਸਲ ਹੋ ਰਹੀਆਂ, ਛਿਆਹਠ ਫਲਾਈਟਾਂ ਹੁਣ ਤੱਕ, ਜਿਸ ਦਿਨ ਇਹ ਹਾਦਸਾ ਵਾਪਰਦਾ ਬਾਰਾਂ ਜੂਨ ਨੂੰ, ਉਹ ਤੋਂ ਲੈ ਕੇ ਸਤਾਰਾਂ ਜੂਨ ਤੱਕ, ਮੈਂ ਅਠਾਰਾਂ ਔਰ ਉੱਨੀ ਦੀ ਗੱਲ ਵੀ ਨਹੀਂ ਕਰ ਰਿਹਾ, ਸਤਾਰਾਂ ਜੂਨ ਤੱਕ ਦੇ ਮੇਰੇ ਕੋਲ ਅੰਕੜੇ ਆ। ਬਾਰਾਂ ਜੂਨ ਤੋਂ ਲੈ ਕੇ ਸਤਾਰਾਂ ਜੂਨ ਤੱਕ ਇੱਕ ਦਿਨ 'ਚ ਤਾਂ ਮਤਲਬ ਇੱਕੋ ਦਿਨ 'ਚ ਛੇ ਉਡਾਨਾਂ ਕੈਂਸਲ ਕਰਨੀਆਂ ਪਈਆਂ ਏਅਰ ਇੰਡੀਆ ਨੂੰ, ਤੇ ਬਾਰਾਂ ਜੂਨ ਤੋਂ ਸਤਾਰਾਂ ਜੂਨ ਤੱਕ ਹੁਣ ਤੱਕ ਛਿਆਹਠ ਫਲਾਈਟ ਕੈਂਸਲ ਹੋ ਚੁੱਕੀਆਂ। ਤੇ ਇਸ ਘਟਨਾ ਨੇ, ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀਗੇ ਜਦੋਂ ਹਾਦਸਾ ਵਾਪਰਿਆ ਕਿ ਵੀ ਜਦੋਂ ਅਜਿਹੇ ਹਾਦਸੇ ਵਾਪਰਦੇ ਨੇ ਤਾਂ ਜਿਨ੍ਹਾਂ ਦੇ ਪਰਿਵਾਰਕ ਜੀ ਜਹਾਜ਼ ਦੇ ਸਫ਼ਰ 'ਚ ਹੁੰਦੇ ਨੇ ਉਹਨਾਂ ਦੀ ਨੀਂਦ ਵੀ ਉੜੀ ਰਹਿੰਦੀ ਹੈ, ਔਰ ਜਿਹੜੇ ਹੁੰਦੇ ਹੀ ਹਵਾ 'ਚ ਨੇ ਉਹਨਾਂ ਦੀ ਨੀਂਦ ਵੀ ਖਾਸ ਕਰਕੇ ਇੱਕ ਅੱਧੀ ਅਜਿਹੀ ਘਟਨਾ ਤੋਂ ਬਾਅਦ, ਪਰ ਉਹ ਤੋਂ ਬਾਅਦ ਜਿਸ ਤਰ੍ਹਾਂ ਬਾਰ-ਬਾਰ ਕੈਂਸਲ ਕਰਨੀਆਂ ਪਈਆਂ ਫਲਾਈਟ, ਲੋਕ ਉਤਾਰਨੇ ਪਏ, ਕਈ ਵਾਪਸ ਲਿਆਉਣੇ ਪਏ ਜਹਾਜ਼, ਹੈ ਨਾ, ਉਹ ਸਾਰੀਆਂ ਪ੍ਰਕਿਰਿਆਵਾਂ ਨੇ ਵੀ ਲੋਕਾਂ 'ਚ ਦਹਿਸ਼ਤ ਵਧਾਈ। ਤੇ ਉਹਦਾ ਨਤੀਜਾ ਕੀ ਨਿਕਲਿਆ? ਨਤੀਜਾ ਇਹ ਨਿਕਲਿਆ ਕਿ ਜਹਾਜ਼ ਹਾਦਸੇ ਤੋਂ ਬਾਅਦ ਬਾਰਾਂ ਜੂਨ ਵਾਲੇ ਉਸ ਅਹਿਮਦਾਬਾਦ ਦੀ ਘਟਨਾ ਤੋਂ ਬਾਅਦ ਹੁਣ ਬੁਕਿੰਗ ਕਰਨ ਲੱਗਿਆਂ, ਫਲਾਈਟ ਬੁੱਕ ਕਰਨ ਲੱਗਿਆਂ ਲੋਕ ਇਹ ਵੀ ਸਰਚ ਮਾਰਨ ਲੱਗੇ ਨੇ ਕਿ ਵੀ ਜਹਾਜ਼ ਕਿੰਨਾ ਕੁ ਪੁਰਾਣਾ ਹੈ, ਕੀ ਉਹਦੀ ਸਥਿਤੀ ਹੈ, ਇਹ ਵੀ ਜਹਾਜ਼ ਕਿਹੋ ਜਿਹਾ, ਉਹਦੀ ਸਥਿਤੀ ਕੀ ਹੈ, ਕਿੰਨਾ ਪੁਰਾਣਾ, ਇਹ ਜਵਾਬ ਲੋਕ ਲੱਭਣ ਲੱਗੇ ਨੇ, ਸਰਚ ਹੋਣ ਲੱਗਿਆ। ਅਜੇ ਵੀ ਬੇਸ਼ੱਕ ਸਭ ਤੋਂ ਵੱਧ ਸਰਚ ਇਹੀ ਹੁੰਦਾ ਕਿ ਕਿਰਾਇਆ ਕਿੰਨਾ ਹੈ, ਪਰ ਛਿਆਲੀ ਪਰਸੈਂਟ ਲੋਕ ਮਤਲਬ ਇਹ ਵੀ ਹੁਣ ਜਾਂਚ ਕਰ ਰਹੇ ਨੇ ਕਿ ਜਹਾਜ਼ ਦੀ ਹਾਲਤ ਕਿਹੋ ਜਿਹੀ ਹੈ, ਇਹ ਵੀ ਪਤਾ ਕਰਾਇਆ ਜਾ ਰਿਹਾ। ਕਹਿੰਦੇ ਜੀ ਏਅਰਲਾਈਨਸ ਕਿਹੜੀ ਹੈ, ਸੱਠ ਪਰਸੈਂਟ ਦੇ ਕਰੀਬ ਲੋਕ ਇਹ ਇਹ ਪਤਾ ਲਵਾ- ਲਾਉਂਦੇ ਨੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਬੁਕਿੰਗ ਕਰਾ ਰਹੇ ਕਿਹੜੀ ਏਅਰਲਾਈਨਸ ਹੈ। ਫਿਰ ਕਹਿੰਦੇ ਜੀ ਉਹਦਾ ਕਿਰਾਇਆ ਕਿੰਨਾ ਹੈ, ਭਾੜਾ ਕਿੰਨਾ ਲੱਗਣਾ, ਤਿਹੱਤਰ ਪਰਸੈਂਟ ਲੋਕ ਇਹ ਜਾਂਚ ਕਰਦੇ ਨੇ, ਇਹ ਸਰਵੇ ਕਰਦੇ ਨੇ ਮਤਲਬ। ਫਿਰ ਜੀ ਉਡਾਨ ਦਾ ਸਮਾਂ ਕਿੰਨਾ ਕੁ ਰਹੂਗਾ, ਕਦੋਂ ਤੁਰਨੀ ਹੈ, ਕਿੰਨੇ ਵਜੇ ਪਹੁੰਚੂਗੀ, ਇਹ ਸਾਰੀ ਪ੍ਰਕਿਰਿਆ ਚੌਂਹਠ ਪਰਸੈਂਟ ਬੰਦੇ ਇਹ। ਪਰ ਛਿਆਲੀ ਪਰਸੈਂਟ ਬੰਦੇ ਉਹ ਨੇ ਜਿਹੜੇ air flight timer air flight time ਦੀ ਸਰਵੇ ਕਰਦੇ ਨੇ, ਮਤਲਬ ਜਿਹੜਾ ਇਹ ਜਹਾਜ਼ ਹੈ ਇਹ ਕਿੰਨਾ ਪੁਰਾਣਾ ਹੈ, ਇਹਦੀ ਸਥਿਤੀ ਕਿਹੋ ਜਿਹੀ ਹੈ, ਇਹ ਜਾਂਚਣ ਵਾਲੇ ਲੋਕ ਵੀ ਛਿਆਲੀ ਪਰਸੈਂਟ ਹੈਗੇ ਨੇ, ਜਦੋਂ ਕਿ ਬਾਕੀ ਵੀ ਹੋਰ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਜਾਂਚੀਆਂ ਜਾ ਰਹੀਆਂ ਨੇ। ਸੋ ਇਹ ਸਰਵੇ ਕਹਿੰਦੇ ਬਾਰਾਂ ਜੂਨ ਦੇ ਅਹਿਮਦਾਬਾਦ ਦੀ ਘਟਨਾ ਤੋਂ ਬਾਅਦ ਇਸ ਸਰਵੇ 'ਚ ਇਜ਼ਾਫਾ ਹੋਇਆ, ਲੋਕ ਇਹ ਸਰਚ ਕਰਨ ਲੱਗੇ ਨੇ। ਮਤਲਬ ਇੱਕ ਤਰ੍ਹਾਂ ਨਾਲ ਇਹ ਰਿਪੋਰਟ ਹੈ ਜਿਹੜੀ ਵੱਖੋ ਵੱਖ ਮਾਧਿਅਮ ਤੋਂ ਇਕੱਠੀ ਕੀਤੀ ਗਈ ਹੈ, ਜਿਹਦੇ ਵਿੱਚ ਕਿੰਨੇ ਹੀ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਸੋ ਚਾਲੀ ਹਜ਼ਾਰ ਦੇ ਕਰੀਬ ਲੋਕ ਇਸ ਸਰਵੇ 'ਚ ਸ਼ਾਮਲ ਹੋਏ ਨੇ ਤੇ ਦੋ ਸੌ ਚੁਰਾਨਵੇਂ ਦੇ ਕਰੀਬ ਜ਼ਿਲ੍ਹੇ, ਲਗਭਗ ਤਿੰਨ ਸੌ ਜ਼ਿਲ੍ਹਿਆਂ ਦੇ ਚਾਲੀ ਹਜ਼ਾਰ ਲੋਕਾਂ ਨੂੰ ਇਹ ਸਰਵੇ ਸ਼ਾਮਲ ਕੀਤਾ ਗਿਆ, ਜਿਨ੍ਹਾਂ ਚੋਂ ਵੀਹ ਹਜ਼ਾਰ ਸੱਤ ਸੌ ਬਿਆਲੀ, ਚਾਲੀ ਹਜ਼ਾਰ ਚੋਂ ਵੀਹ ਹਜ਼ਾਰ ਸੱਤ ਸੌ ਬਿਆਲੀ ਯਾਤਰੂਆਂ ਨੂੰ ਪੁੱਛਿਆ ਗਿਆ। ਯਾਤਰੂਆਂ ਨੇ ਕਿਹਾ ਕਿ ਅਸੀਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਜਹਾਜ਼ ਕਿੰਨਾ ਕੁ ਪੁਰਾਣਾ ਹੈ, ਕੀ ਸਥਿਤੀ ਹੈ ਉਹਦੀ। ਸੋ ਇਹ ਇਹਦਾ ਮਤਲਬ ਪੰਜਾਹ ਪਰਸੈਂਟ ਦੇ ਕਰੀਬ, ਪੰਜਾਹ ਪਰਸੈਂਟ ਤੋਂ ਵੱਧ, ਪਰ ਜਿਹੜਾ ਓਵਰਆਲ ਇਹ ਫਿਕਰਮੰਦੀ ਚੋਂ ਸਵਾਲ ਆਇਆ, ਕਹਿੰਦੇ ਛਿਆਲੀ ਪਰਸੈਂਟ ਲੋਕਾਂ ਦਾ ਇਹ ਸਵਾਲ ਸੀ ਕਿ ਅਸੀਂ ਇਹ ਸਰਚ ਮਾਰ ਰਹੇ ਹਾਂ ਜੀ ਕਿ ਜਹਾਜ਼ ਦੀ ਸਥਿਤੀ ਕਿਹੋ ਜਿਹੀ ਹੈ, ਕਿੰਨਾ ਪੁਰਾਣਾ, ਕਿੰਨਾ ਕੀ ਹੈ। ਸੋ ਇਸ ਲਈ ਇਹ ਵੀ ਇੱਕ ਪਹਿਲੂ ਸਾਡੇ ਮੂਹਰੇ ਹੈ। ਚਲੋ, ਜਿੱਥੇ ਹਾਦਸੇ ਤੋਂ ਬਾਅਦ ਉਡਾਨਾਂ ਨੂੰ ਲੈ ਕੇ ਫਿਕਰ ਵਧਿਆ ਹੈ ਨਾ, ਉਹਨਾਂ ਹਾਲਾਤ ਨੂੰ ਲੈ ਕੇ ਫਿਕਰ ਵਧਿਆ, ਲੋਕ ਚਿੰਤਾਜਨਕ ਨੇ, ਸਰਚ ਕਰਨ ਲੱਗੇ ਨੇ, ਉੱਥੇ ਜਿੱਥੇ ਇਹ ਰਿਪੋਰਟ ਆਉਣ ਲੱਗੀ ਹੈ ਕਿ ਭਾਈ ਹੈ ਨਾ, ਹਾਂ ਉਹ ਤਾਂ ਜੀ ਦੋ ਇੰਜਣ ਫੇਲ ਹੋ ਗਏ ਸੀ, ਉੱਥੇ ਜਿਹੜੇ ਦਿੱਲੀ ਏਅਰਪੋਰਟ ਜਾਂਦੇ ਨੇ ਨਾ, ਖਾਸ ਕਰ ਪੰਜਾਬ ਵਾਲੇ, ਹਰਿਆਣੇ ਵਾਲੇ, ਇੱਧਰੋਂ ਅੰਬਾਲੇ ਵਾਲੇ ਰੂਟ ਤੋਂ ਜਿਹੜਾ ਦਿੱਲੀ ਅੰਬਾਲਾ ਹੈ ਨਾ, ਦਿੱਲੀ ਅੰਮ੍ਰਿਤਸਰ ਰੂਟ, ਇਹ ਜਿਹੜਾ ਰੂਟ ਹੈ ਸ਼ੇਰਸ਼ਾਹ ਸੂਰੀ ਜਿਹੜਾ ਹਾਈਵੇ ਹੈ, ਇਸ ਦੇ ਰਾਹੀਂ ਕਹਿੰਦੇ ਕਿ ਜਿਹੜੇ ਸੂਬੇ, ਚਾਹੇ ਉਹ ਜੰਮੂ ਕਸ਼ਮੀਰ ਦੇ ਲੋਕ, ਚਾਹੇ ਇੱਥੋਂ ਤੱਕ ਕਿ ਹਿਮਾਚਲ, ਚਾਹੇ ਪੰਜਾਬ, ਹਰਿਆਣਾ, ਇਹਨਾਂ ਨੇ ਜਿਨ੍ਹਾਂ ਨੇ ਇੰਦਰਾ ਗਾਂਧੀ ਏਅਰਪੋਰਟ ਤੇ ਜਾਣਾ ਜਾਂ ਉਸ ਤੋਂ ਇੱਧਰ ਨੂੰ ਆਉਣਾ, ਉਹਨਾਂ ਲਈ ਹੁਣ ਉਹ ਜਿਹੜਾ ਜੀ ਮਤਲਬ ਅੰਡਰਗਰਾਊਂਡ ਇੱਕ ਸੁਰੰਗ ਬਣ ਰਹੀ ਸੀ ਸੋਨੀਪਤ ਤੋਂ, ਉਹ ਕੰਮ ਲਗਭਗ ਮੁਕੰਮਲ ਹੋ ਗਿਆ। ਸੋ ਅਗਸਤ ਮਹੀਨੇ ਤੱਕ ਹੋ ਸਕਦਾ ਉਹਦਾ ਉਦਘਾਟਨ ਹੋ ਜਾਵੇ। ਵੈਸੇ ਚੌਵੀ ਘੰਟਿਆਂ ਦੇ ਟਰਾਇਲ ਲਈ ਉਹ ਸ਼ੁਰੂ ਹੋ ਗਈ ਹੈ। ਅਠਾਨਵੇਂ ਫੀਸਦੀ ਉਹਦਾ ਕੰਮ ਮੁੱਕ ਗਿਆ। ਸੋਨੀਪਤ ਤੋਂ ਹੁਣ ਏਅਰਪੋਰਟ ਜਾਣ ਤੱਕ ਇੱਕ ਘੰਟੇ ਤੋਂ ਸਵਾ ਘੰਟਾ ਬਚੂਗਾ ਜੀ। ਜਿਹੜਾ ਦਿੱਲੀ ਦਾ ਟ੍ਰੈਫਿਕ 'ਚ ਫਸਦੇ ਸੀ ਲੋਕ, ਉਹ ਟ੍ਰੈਫਿਕ ਤੋਂ ਨਿਜਾਤ ਮਿਲ ਜਾਣੀ ਹੈ ਕਹਿੰਦੇ। ਸੋ ਨਿਤਿਨ ਗਡਕਰੀ ਦੀ ਟੀਮ ਨੇ, ਉਹਦੇ ਵਿਭਾਗ ਨੇ ਕਹਿੰਦੇ ਟਨਲ ਦਾ ਕੰਮ ਮੁਕੰਮਲ ਕਰ ਦਿੱਤਾ ਹੈ। ਅੰਦਰ ਕੁਦਰਤੀ ਸੁਨੇਹੇ ਦੇਣ ਵਾਲੇ ਸਲੋਗਨ ਨੇ ਜੀ, ਬੜੀਆਂ ਸੋਹਣੀਆਂ ਸੀਨਰੀਆਂ ਨੇ, ਲਾਈਟਾਂ ਤੇ ਅਜਿਹਾ ਕੰਮ ਕੰਮ ਕੀਤਾ ਹੈ ਕਿ ਅੰਦਰ ਦ੍ਰਿਸ਼ ਬੜਾ ਮਨਮੋਹਕ ਲੱਗੇ ਲੱਗੇ ਕਿ ਤੁਸੀਂ ਏਅਰਪੋਰਟ ਤੇ ਨਿਕਲ ਰਹੇ ਹੋ, ਅੱਗੇ ਉਹ ਗੁੜਗਾਵਾਂ ਨਾਲ ਜੁੜ ਜਾਣਾ ਹੈ, ਅੱਗੇ ਉਹ ਦਵਾਰਕਾ ਨਾਲ ਜੁੜ ਜਾਣਾ, ਹੋਰ ਸਾਰੀਆਂ ਐਕਸਪ੍ਰੈਸ ਵੇ ਨਾਲ ਜਾ ਕੇ ਜੁੜਨਾ ਹੈ। ਸੋ ਪਰ ਸੋਨੀਪਤ ਤੋਂ ਇਹ ਰੂਟ ਤੁਹਾਡਾ ਹੋਏਗਾ, ਜਦੋਂ ਤੁਸੀਂ ਅੰਡਰਗਰਾਊਂਡ ਸੁਰੰਗ ਰਾਹੀਂ ਜਾਣਾ ਤੇ ਤੁਹਾਨੂੰ ਏਅਰਪੋਰਟ ਤੱਕ ਜਦੋਂ ਲੈ ਕੇ ਜਾਏਗੀ ਤਾਂ ਸੋਨੀਪਤ ਤੋਂ ਦਿੱਲੀ ਚੋਂ ਹੁੰਦਿਆਂ ਹੋਇਆਂ ਗੁੜਗਾਉਂ ਰੋਡ ਤੇ ਏਅਰਪੋਰਟ ਤੱਕ ਜਾਣ ਤੱਕ ਜਿੰਨਾ ਤੁਹਾਡਾ ਸਮਾਂ ਲੱਗਦਾ ਸੀ, ਉਹ 'ਚੋਂ ਹੁਣ ਸਵਾ ਘੰਟਾ ਲਗਭਗ ਬਚਣਾ। ਸੋ ਇਹ ਇੱਕ ਵੱਡੀ ਕਹਿੰਦੇ ਖਬਰ ਹੈ ਜੀ। ਇਹਦੇ ਨਾਲ ਐਨ ਆਰ ਆਈ ਭਰਾਵਾਂ ਨੂੰ, ਯਾਤਰੂ ਕਰਨ ਵਾਲੇ ਨੂੰ, ਹਵਾਈ ਯਾਤਰੂ ਕਰਨ ਵਾਲੇ ਨੂੰ ਰਾਹਤ ਮਿਲੂਗੀ। ਪਰ ਇਹਦੇ ਨਾਲ ਨਾਲ ਇਹ ਵੀ ਗੱਲ ਉੱਭਰ ਕੇ ਆਈ ਹੈ ਜਿਹੜੀ ਹੋਰ ਵੀ ਚੰਗੀ ਹੈ, ਇਹ ਦਿੱਲੀ ਵਾਸੀਆਂ ਲਈ ਜਾਂ ਦਿੱਲੀ 'ਚ ਕੰਮ ਕਰ ਕਰਨ ਲਈ ਜਾਣ ਵਾਲੇ ਲੋਕਾਂ ਲਈ ਹੈ ਕਿ ਜਿਹੜਾ ਸੱਠ ਤੋਂ ਲੈ ਕੇ ਅੱਸੀ ਦੀ ਸਪੀਡ ਤੇ ਹੀ ਇਸ ਟਨਲ 'ਚ ਜਾਇਆ ਜਾ ਸਕਦਾ। ਪਰ ਕਹਿੰਦੇ ਜੀ ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਹੋਣਾ ਕਿ ਉਹ ਹੈ ਜੀ ਕਿ ਕਿੰਨੀਆਂ ਹੀ ਲੱਖਾਂ ਹੀ ਗੱਡੀਆਂ ਦਾ ਦਿੱਲੀ 'ਚ ਦਬਾਅ ਘਟ ਜਾਣਾ। ਸੋ ਜਿਹੜਾ ਦਿੱਲੀ ਵਾਲੀਆਂ ਇਲਾਕੇ ਦੇ ਵਿੱਚ ਗੱਡੀਆਂ ਸੀਗੀਆਂ, ਉਹਦਾ ਦਬਾਅ ਕਹਿੰਦੇ ਬਹੁਤ ਘਟਣਾ, ਉਹਦਾ ਫਾਇਦਾ ਸਭ ਤੋਂ ਵੱਡਾ ਹੋਣਾ ਕਿ ਹਾਂ ਹੁਣ ਇਹ ਦਬਾਅ ਨਹੀਂ। ਪਚੱਤਰ ਕਿਲੋਮੀਟਰ ਦੇ ਕਰੀਬ ਕਰੀਬ ਇਹ ਟਨਲ ਹੈ, ਇਹ ਸੁਰੰਗ ਹੈ ਜਿਹਦੇ ਰਾਹੀਂ ਲੋਕਾਂ ਦਾ ਆਉਣ ਜਾਣ ਹੋਣਾ। ਸੋ ਇਹਦੇ ਰਾਹੀਂ ਫਿਰ ਮਤਲਬ ਕਿ ਇੱਕ ਘੰਟੇ ਤੋਂ ਸਵਾ ਘੰਟਾ ਇਹ ਬਚਿਆ ਕਰੂਗਾ। ਸੋ ਇਹਦੇ ਨਾਲ ਕਹਿੰਦੇ ਕਿ ਦਿੱਲੀ ਦੇ ਵਿੱਚ ਢਾਈ ਲੱਖ ਦੇ ਕਰੀਬ ਜਿਹੜੀਆਂ ਗੱਡੀਆਂ ਨੇ ਉਹਨਾਂ ਦਾ ਦਬਾਅ ਘਟ ਜਾਣਾ ਤੇ ਜਿਹੜੀਆਂ ਕਾਰਾਂ ਹੋਣਗੀਆਂ ਉਹਦੀ ਅੱਸੀ ਤੱਕ ਦੀ ਸਪੀਡ ਸਪੀਡ ਰਹੂਗੀ ਇਸ ਉਹਦੇ ਵਿੱਚ ਗੁਫਾ ਦੇ ਵਿੱਚ, ਤੇ ਜਿਹੜੀਆਂ ਵੱਡੀਆਂ ਥੋੜ੍ਹੀਆਂ ਵੱਡੇ ਵਾਹਨ ਹੋਣਗੇ ਉਹਨਾਂ ਦੀ ਸੱਠ ਤੱਕ ਰਹਿਣ ਦੀ ਹੈ। ਸੋ ਇਹ ਅਗਸਤ ਤੋਂ ਜੇਕਰ ਰਸਮੀ ਤੌਰ ਤੇ ਸ਼ੁਰੂ ਹੋ ਜਾਂਦਾ ਤਾਂ ਪੰਜਾਬ ਤੋਂ ਐਨ ਆਰ ਆਈ ਭਰਾਵਾਂ ਨੂੰ ਜਾਣ ਆਉਣ ਦੇ ਵਿੱਚ ਜਿਹੜੀ ਦਿੱਕਤ ਸੀ ਉਹਦੇ ਵਿੱਚ ਥੋੜ੍ਹੀ ਰਾਹਤ ਵਾਲੀ ਖਬਰ ਵੀ ਹੋਊਗੀ। ਇਸ ਲਈ ਇਹ ਵੀ ਪਹਿਲੂ ਜ਼ਰੂਰ ਹੈ ਜੀ। ਦੁਨੀਆ ਭਰ 'ਚ ਪਲਾਸਟਿਕ ਨੂੰ ਲੈ ਕੇ ਇੱਕ ਬਹਿਸ ਵੱਡੀ ਹੁੰਦੀ ਜਾ ਰਹੀ ਹੈ।
ਇੱਕ ਤਾਂ ਇਹ ਧਰਤੀ ਲਈ ਸਹਾਈ ਨਹੀਂ ਹੈ, ਕੁਦਰਤੀ ਵਾਤਾਵਰਨ ਲਈ ਸਹਾਈ ਨਹੀਂ ਹੈ। ਪਾਣੀ ਦੇ ਵਿੱਚ ਜਾ ਕੇ ਇਹ ਉਸੇ ਤਰ੍ਹਾਂ ਨਾ ਗਲ ਰਹੀ ਹੈ, ਨਾ ਖਤਮ ਹੋ ਰਹੀ ਹੈ, ਤੇ ਉਲਟਾ ਜੀਵ ਜੰਤੂਆਂ ਲਈ ਨੁਕਸਾਨਦੇਹ ਹੈ ਤੇ ਧਰਤੀ 'ਚ ਵੀ ਇਸੇ ਤਰ੍ਹਾਂ ਨੁਕਸਾਨਦੇਹ ਹੈ। ਤੇ ਪਰ ਉਸ ਦੇ ਬਾਵਜੂਦ ਵੀ ਇਹਦੀ ਵਰਤੋਂ ਨਹੀਂ ਘਟ ਰਹੀ। ਸਿੰਗਲ ਯੂਜ਼ ਪਲਾਸਟਿਕ ਤਾਂ ਖਾਸ ਕਰਕੇ ਇੰਨਾ ਖਤਰਨਾਕ ਹੈ। ਇੱਕ ਵਾਰ ਫਿਰ ਪੀਜੀਆਈ ਨੇ ਵੱਖੋ-ਵੱਖ ਮੈਡੀਕਲ ਧਿਰਾਂ ਨਾਲ ਮਿਲ ਕੇ ਇੱਕ ਸਰਵੇ ਕੀਤਾ, ਇੱਕ ਰਿਪੋਰਟ ਤਿਆਰ ਕੀਤੀ ਜਿਹੜੀ ਫਿਕਰਮੰਦੀ ਪੈਦਾ ਕਰਦੀ ਹੈ। ਉਹ ਕਹਿੰਦੇ ਕਿ ਅੱਜ ਕੱਲ੍ਹ ਪਲਾਸਟਿਕ ਦੇ ਬੋਤਲਾਂ 'ਚ, ਥੈਲੀਆਂ 'ਚ ਜਿਵੇਂ ਦੁੱਧ ਆ ਰਿਹਾ ਹੈ, ਜਿਵੇਂ ਪਨੀਰ ਆ ਰਿਹਾ ਹੈ, ਹੈ ਨਾ, ਜਿਵੇਂ ਇੱਥੋਂ ਤੱਕ ਕਿ ਜਿਹੜੇ ਡਰਿੰਕ ਕਰਨ ਦੇ ਆਦੀ ਨੇ ਉਹਨਾਂ ਨੂੰ ਆ ਬੀਅਰ ਬੂਰ ਜੇ ਉਹ ਇਹੋ ਜਿਹੀਆਂ ਚੀਜ਼ਾਂ ਉਹਦੇ ਵਿੱਚ ਆ ਰਹੀਆਂ ਨੇ। ਸੋ ਉਹ ਸਾਰਾ ਕੁਛ, ਚਾਹੇ ਤੁਸੀਂ ਪਾਣੀ ਪੀਂਦੇ ਹੋ ਪਲਾਸਟਿਕ ਦੀਆਂ ਬੋਤਲਾਂ 'ਚ, ਉਹ ਚਾਹੇ ਗਲਾਸ ਆ ਜਾਣ, ਚਾਹੇ ਬੋਤਲ ਰੂਪ 'ਚ ਆ ਜਾਣ, ਵਨ ਟਾਈਮ ਯੂਜ਼ ਹੈ ਜੀ, ਚਾਹੇ ਉਹ 'ਚ ਦੁੱਧ ਆਉਂਦਾ ਹੋਵੇ ਥੈਲੀਆਂ 'ਚ ਜਾਂ ਬੋਤਲਾਂ 'ਚ, ਚਾਹੇ ਉਹ ਬੀਅਰ ਵਰਗਾ ਆਉਂਦਾ ਹੋਵੇ, ਚਾਹੇ ਹੋਰ ਚੀਜ਼ਾਂ ਜਿਹੜੀਆਂ ਪਲਾਸਟਿਕ ਦੀਆਂ ਡੱਬੀਆਂ 'ਚ ਅਜਿਹੀਆਂ ਚੀਜ਼ਾਂ ਜਿਹੜੀਆਂ ਪੈਕ ਹੋ ਕੇ ਆਉਂਦੀਆਂ ਨੇ, ਹੈਂ, ਉਹ ਬਹੁਤ ਖਤਰਨਾਕ ਇਸ ਲਈ ਨੇ। ਉਹ ਕਹਿੰਦੇ ਕਿ ਇੱਕ ਲੀਟਰ ਮੰਨ ਲਓ ਪਾਣੀ ਦੀ ਬੋਤਲ ਹੈ ਤੁਹਾਡੇ ਕੋਲ, ਤਾਂ ਉਹਦੇ ਵਿੱਚ ਘੱਟੋ ਘੱਟ ਸੱਤਰ ਦੇ ਕਰੀਬ ਸੱਤਰ ਮਾਈਕਰੋ ਪਲਾਸਟਿਕ ਦੇ ਕਣ ਤੁਹਾਡੇ ਅੰਦਰ ਜਾਂਦੇ ਆ। ਇੱਕ ਲੀਟਰ ਬੋਤਲ ਚੋਂ ਪਾਣੀ ਪੀਣ ਨਾਲ ਵਿਅਕਤੀ ਦੇ ਸਰੀਰ ਦੇ ਵਿੱਚ ਸੱਤਰ ਦੇ ਕਰੀਬ ਜਿਹੜੇ ਪਲਾਸਟਿਕ ਦੇ ਮਾਈਕਰੋ ਕਣ ਨੇ ਅੰਦਰ ਚਲੇ ਜਾਂਦੇ ਨੇ। ਤੇ ਜਦੋਂ ਇੰਨੀ ਵੱਡੀ ਮਾਤਰਾ 'ਚ ਅਸੀਂ ਪਲਾਸਟਿਕ ਦੀ ਵਰਤੋਂ ਕਰ ਰਹੇ ਹਾਂ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਤੁਹਾਡੇ ਸਰੀਰ ਦੇ ਅੰਦਰ ਮਾਈਕਰੋ ਦੇ ਕਣ ਕਿੰਨੇ ਜਾਂਦੇ ਹੋਣੇ। ਇਕੱਲਾ ਇਹੀ ਨਹੀਂ, ਇੱਕ ਵਾਰ ਮੈਂ ਇੱਕ ਵੱਡੀ ਰਿਪੋਰਟ ਕੀਤੀ ਸੀ ਇਸ ਆਧਾਰ ਦੇ ਉੱਤੇ ਕਿ ਜੇ ਤੁਸੀਂ ਮੱਛੀ ਖਾਂਦੇ ਹੋ ਤਾਂ ਯਾਦ ਰੱਖੋ, ਧਿਆਨ ਰੱਖੋ ਕਿ ਮੱਛੀ ਪਲਾਸਟਿਕ ਖਾਂਦੀ ਹੈ, ਤੇ ਜਦੋਂ ਤੁਸੀਂ ਮੱਛੀ ਨਹੀਂ ਖਾ ਰਹੇ, ਤੁਸੀਂ ਪਲਾਸਟਿਕ ਵੀ ਖਾ ਰਹੇ ਹੋ। ਹੁਣ ਜਿਸ ਤਰ੍ਹਾਂ ਸਮੁੰਦਰ ਤਲ ਦੇ ਵਿੱਚ ਹੈ ਨਾ, ਅਸੀਂ ਦਰਿਆਵਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਇਹ ਪਲਾਸਟਿਕ ਦਾ ਗੰਦ ਸਿੱਟ ਰਹੇ ਹਾਂ ਤੇ ਉਹ ਮੱਛੀਆਂ ਦੇ ਅੰਦਰ ਉਹ ਕਣ ਜਾਂਦੇ ਨੇ, ਤੇ ਜਦੋਂ ਅਸੀਂ ਜਿਹੜੇ ਲੋਕ ਮੱਛੀ ਖਾਂਦੇ ਨੇ ਜਾਂ ਹੋਰ ਸੀ ਫੂਡ ਖਾਂਦੇ ਨੇ, ਕਹਿੰਦੇ ਉਹਨਾਂ ਲਈ ਵੀ ਇਹ ਵੱਡੀ ਚੁਣੌਤੀ ਆ, ਉਸ ਰੂਪ 'ਚ ਵੀ ਇਹ ਤੁਹਾਡੇ ਅੰਦਰ ਦਾਖਲ ਹੋ ਰਿਹਾ। ਸੋ ਇਸ ਲਈ ਕਿਸੇ ਨਾ ਕਿਸੇ ਤਰ੍ਹਾਂ ਜੇ ਇਸ ਪਲਾਸਟਿਕ ਤੋਂ ਛੁਟਕਾਰਾ ਪਾਇਆ ਜਾਵੇ ਤਾਂ ਬਹੁਤ ਅਹਿਮ ਹੈ। ਇੱਕ ਪਾਸੇ ਤਾਂ ਚੀਜ਼ਾਂ ਪਲਾਸਟਿਕ ਵਾਲੀਆਂ 'ਚ ਗਰਮ ਕਰਨ ਦਾ ਮਸਲਾ ਖੜ੍ਹਾ, ਉਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਦਾ ਖਤਰਾ, ਜਾਂ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ 'ਚ ਬੱਚਿਆਂ ਦੇ ਡਰਿੰਕ ਹੈ ਨਾ, ਹੋਰ ਕੋਲਡ ਡਰਿੰਕ ਜੇ ਉਹ ਸਾਰਾ ਕੁਛ ਜਿਹੜਾ ਆਉਂਦਾ ਹੈ, ਦੁੱਧ ਪਾਣੀ ਜਿਹੜਾ ਕੁਛ ਆਉਂਦਾ, ਇਹ ਜਿਸ ਤਰ੍ਹਾਂ ਗਰਮੀ 'ਚ ਟਰੱਕ ਖੜ੍ਹੇ ਰਹਿੰਦੇ ਨੇ, ਦੁਕਾਨਾਂ ਦੇ ਬਾਹਰ ਪਿਆ ਰਹਿੰਦਾ, ਉਹ ਬੋਤਲਾਂ 'ਚ ਗਰਮ ਹੋਣਾ, ਉਹ ਤੱਤਾਂ ਦੇ ਨਾਲ ਵੀ ਪਲਾਸਟਿਕ ਦੇ ਕਣ ਦਾ ਪਹਿਲੂ ਉਹ ਵੀ ਹੈਗਾ ਤੇ ਉਹਦੇ ਨਾਲ ਕੈਂਸਰ ਹੋਣ ਵਰਗਾ ਖਤਰਾ ਵੀ ਖੜ੍ਹਾ। ਦੂਸਰੇ ਪਾਸੇ ਜਿਹੜੇ ਸਿੱਧੇ ਮਾਈਕਰੋ ਕਣ ਤੁਹਾਡੇ ਅੰਦਰ ਚਲੇ ਜਾਂਦੇ ਨੇ, ਉਹਦੇ ਨਾਲ ਤੁਹਾਡੀ ਪਾਚਨ ਸ਼ਕਤੀ, ਜਿਹਨੂੰ ਆਪਾਂ ਕਹਿੰਦੇ ਆ ਪਚਾਉਣ ਦੀ ਸ਼ਕਤੀ ਹੈ ਨਾ, ਕੋਈ ਵੀ ਭੋਜਨ ਖਾਣ ਪੀਣ, ਉਹ ਫਿਰ ਤੁਹਾਡੀ ਸਮਰੱਥਾ ਜਵਾਬ ਦੇ ਦਿੰਦੀ ਹੈ। ਤੋ ਕਹਿੰਦੇ ਫਿਰ ਉਹ ਇਹ ਪੀਜੀਆਈ ਦੇ ਡਾਕਟਰ ਦਾ ਕਹਿਣਾ, ਫਿਰ ਪਾਚਨ ਸ਼ਕਤੀ, ਉਹ ਆਪਾਂ ਤਾਂ ਐਂ ਕਹਿੰਦੇ ਨਾ ਕਿ ਖਾਣਾ ਪਚਦਾ ਨਹੀਂਗਾ ਬਈ ਇਹਦੇ, ਹੈ ਨਾ। ਸੋ ਇਸ ਲਈ ਕਹਿੰਦੇ ਕਿ ਉਹ ਫਿਰ ਸ਼ਕਤੀਆਂ ਕਮਜ਼ੋਰ ਹੋ ਜਾਂਦੀਆਂ, ਤੇ ਜਦੋਂ ਉਹ ਕਮਜ਼ੋਰ ਹੁੰਦੀਆਂ ਤਾਂ ਤੁਹਾਨੂੰ ਢਿੱਡ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕਈ ਮਾਨਸਿਕ ਰੋਗ, ਉਹਦੇ ਖਤਰੇ ਵੱਧ ਜਾਂਦੇ ਨੇ। ਸੋ ਬਕਾਇਦਾ ਤੌਰ ਤੇ ਪੀਜੀਆਈ ਦੀ ਰਿਪੋਰਟ ਨੇ ਦਮ ਭਰਿਆ ਕਿ ਜੇ ਬਚ ਸਕਦੇ ਹੋ ਖਤਰਿਆਂ ਨੂੰ ਘੱਟ ਕਰਨ ਦੇ ਲਈ, ਤੁਸੀਂ ਬਿਮਾਰੀਆਂ ਤੋਂ ਬਚਣ ਦੇ ਲਈ ਪਲਾਸਟਿਕ ਜਾਂ ਪਲਾਸਟਿਕ ਨਾਲ ਸੰਬੰਧਿਤ, ਚਾਹੇ ਉਹ ਸੀ ਫੂਡ ਦੇ ਰੂਪ 'ਚ ਆਪਾਂ ਗੱਲ ਕਰ ਰਹੇ ਹਾਂ, ਚਾਹੇ ਉਹ ਮੱਛੀ ਦੇ ਰੂਪ 'ਚ ਗੱਲ ਕਰ ਰਹੇ ਹਾਂ, ਕਿ ਉਹ ਮੱਛੀ, ਕੱਛੂ, ਜੇ ਉਹ ਉਹਨਾਂ 'ਚ ਵੀ ਸਾਰਾ ਕੁਛ ਅੰਦਰ ਜਾ ਰਿਹਾ, ਤੇ ਚਾਹੇ ਸਿੱਧੀਆਂ ਜਿਹੜੀਆਂ ਚੀਜ਼ਾਂ ਖਾਣ ਪੀਣ ਦੀਆਂ ਅੱਜ ਕੱਲ੍ਹ ਇਹਨਾਂ 'ਚ ਆ ਰਹੀਆਂ, ਉਹ ਇਹਨਾਂ ਸਾਰਿਆਂ ਤੋਂ ਬਚਣਾ ਜ਼ਰੂਰੀ ਹੈ ਤਾਂ ਕਿ ਤੁਸੀਂ ਰੋਗ ਤੋਂ ਮੁਕਤ ਰਹਿ ਸਕੋ। ਬਹੁਤ ਬਹੁਤ ਸ਼ੁਕਰੀਆ।